ਸਸਕਲ ਜੀ ਕੀ ਹਾਲ ਚਾਲ ਹੈ ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਚੈਨਲ ਮਿਸਿਸ ਸੰਦੂਲ ਲਾਈਫਸਟਾਈਲ ਤੇ ਤੇ ਬਹੁਤ ਈਜ਼ੀ ਰੈਸਪੀਜ਼ ਆਪਾਂ ਲੈ ਕੇ ਆਉਣੀ ਆ ਜਿਹੜੀਆਂ ਕਿ ਆਪਣੇ ਕੋਲ ਘਰ 'ਚ ਅਵੇਲੇਬਲ ਨੇ ਆਪਾਂ ਉਹਨਾਂ ਨਾਲ ਹੀ ਚੀਜ਼ਾਂ ਬਣਾਉਣੀਆਂ ਦੱਸਦੇ ਆ ਤੇ ਲਓ ਜੀ ਇੱਥੇ ਲੈ ਲੈਨੇ ਆਪਾਂ ਆਲੂ ਗਾਜਰਾ ਮਟਰ ਧੋ ਕੇ ਕੱਟ ਲਿਆ ਇਹਨਾਂ ਨੂੰ ਤੇ ਪਿਆਜ਼ ਟਮਾਟਰ ਅਦਰਕ ਤੇ ਲਸਣ ਲੈ ਲਿਆ ਉਹਨਾਂ ਨੂੰ ਵੀ ਧੋ ਕੇ ਕੱਟ ਲਿਆ ਚੰਗੀ ਤਰ੍ਹਾਂ ਤੇ ਕੁੱਕਰ 'ਚ ਪਾਇਆ ਆਪਾਂ ਸਰੋਂ ਦਾ ਤੇਲ ਉਸ ਤੋਂ ਬਾਅਦ ਆਪਾਂ ਇੱਥੇ ਗਰਮ ਹੋਣ ਤੋਂ ਬਾਅਦ ਐਡ ਕਰਤਾ ਜੀਰਾ ਦੇ ਲਸਣ ਪਹਿਲਾਂ ਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਅਦਰ ਤੇ ਫਿਰ ਐਡ ਕਰਾਂਗੇ ਪਿਆਜ਼ ਤੇ ਟਮਾਟਰ ਤੇ ਫਿਰ ਆਪਾਂ ਤੜਕੇ 'ਚ ਪਾਵਾਂਗੇ ਨਮਕ ਮਿਰਚ ਹਲਦੀ ਤੇ ਗਰਮ ਮਸਾਲਾ ਤੇ ਚੰਗੀ ਤਰ੍ਹਾਂ ਨਾਲ ਆਪਾਂ ਤੜਕਾ ਪੁੱਨ ਲਵਾਂਗੇ ਜਿੰਨਾ ਚਿਰ ਕੀ ਆਪਣਾ ਤੜਕਾ ਤੇਲ ਨਾ ਛੱਡ ਦੇਵੇ ਤੇ ਉਸ ਤੋਂ ਬਾਅਦ ਆਲੂ ਮਟਰ ਗਾਜਰਾ ਕਟੀਆਂ ਹੋਈਆਂ ਆਪਾਂ ਪਾ ਦਵਾਂਗੇ ਤੜਕੇ 'ਚ ਤੇ ਉਸ ਤੋਂ ਬਾਅਦ ਕੁੱਕਰ ਕਰ ਦਾਂਗੇ ਬੰਦ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਬਜ਼ੀ ਨੂੰ ਤੇ ਫਿਰ ਆਪਾਂ ਇੱਥੇ ਲਵਾਵਾਂਗੇ ਡੇਢ ਤੋਂ ਦੋ ਸੀਟੀਆਂ ਹਲਕੀਆਂ ਜਿਹੀਆਂ ਜਿਉਂ ਅਨੱਚਰ ਕੱਟ ਲਵਾਂਗੇ ਆਪਾਂ ਹਰਾ ਧਨੀਆ ਤੇ ਫਿਰ ਆਪਾਂ ਗੈਸ ਕਰਾਂਗੇ ਬੰਦ ਤੇ ਲੋਜੀ ਖੋਲ ਕੇ ਦੇਖਾਂਗੇ ਕੁੱਕਰ ਨੂੰ ਤੇ ਆਪਣੀ ਸਬਜੀ ਬਣ ਕੇ ਰੈਡੀ ਹੈ ਤੇ ਇੱਥੇ ਐਡ ਕਰਾਂਗੇ ਆਪਾਂ ਥੋੜਾ ਜਿਹਾ ਹਰਾ ਧਨੀਆ ਤੇ ਦੋ ਮਿੰਟ ਲਈ ਆਪਾਂ ਹੋਰ ਇਹਨੂੰ ਸੇਕ ਲਵਾ ਲਵਾਂਗੇ ਤੇ ਲੋਜੀ ਸਬਜੀ ਬਣ ਕੇ ਤਿਆਰ ਹੈ ਇਹੋ ਜੀਆਂ ਹੋਰ ਵੀਡੀਓਜ਼ ਲਈ ਲਾਈਕ ਕਰ ਲੋ ਚੈਨਲ ਨੂੰ ਸਬਸਕ੍ਰਾਈਬ